ਰਾਜਾ ਵੜਿੰਗ ਜਿੰਦਾਬਾਦ। ਪ੍ਰਤਾਪ ਬਾਜਵਾ ਜਿੰਦਾਬਾਦ। ਸੁੱਖੀ ਰੰਧਾਵਾ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ।
ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24, ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਬੰਬਿਆਲ ਦੇ ਵਿੱਚ ਪਹੁੰਚੇ ਹਾਂ। ਬੰਬਿਆਲ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਨੂੰ ਛੱਡ ਕੇ ਕਾਂਗਰਸ ਦਾ ਫੜਿਆ ਪੱਲਾ। ਤੁਸੀਂ ਦੇਖ ਸਕਦੇ ਹੋ, ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਅਗਵਾਈ ਹੇਠ ਲੋਕਾਂ ਨੇ ਕਾਂਗਰਸ ਦਾ ਪੱਲਾ ਫੜਿਆ ਅਤੇ ਬਹੁਤ ਹੀ ਵਧੀਆ ਢੰਗ ਨਾਲ ਲੋਕਾਂ ਨੇ ਕਾਂਗਰਸ ਜੁਆਇਨ ਕੀਤੀ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਕਾਂਗਰਸ ਦੇ ਵਿੱਚ ਆਏ ਕੁਝ ਲੋਕਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਅਤੇ ਨਾਲ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਇੱਕ ਤੇ ਸਾਡੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਰ ਹੈਗੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ। ਇਹਨਾਂ ਨੇ ਬਹੁਤ ਜ਼ਿਆਦਾ, ਜੋਗਿੰਦਰਪਾਲ ਸਰ ਹੈਗੇ ਆ, ਇਹਨਾਂ ਨੇ ਬਹੁਤ ਜ਼ਿਆਦਾ। ਆਪਣਾ ਨਾਮ? ਮੇਰਾ ਨਾਮ ਸਰ ਪੂਜਾ ਹੈਗਾ, ਮੈਂ ਬਮਿਆਲ ਦੀ ਰਹਿਣ ਵਾਲੀ ਹਾਂ। ਸਰ ਨੇ ਜੋ ਜੋ ਵੀ ਕੀਤਾ ਹੈਗਾ, ਜੋ ਜੋ ਵੀ ਇਹਨਾਂ ਨੇ ਗਤੀਵਿਧੀਆਂ ਕੀਤੀਆਂ, ਬਹੁਤ ਅੱਛੇ ਢੰਗ ਨਾਲ ਕੀਤੀਆਂ ਸੀਗੀਆਂ। ਤੇ ਹੁਣ ਵੀ ਸਾਡਾ ਇਹੀ ਸੁਪਨਾ ਹੈ ਕਿ ਇਹਨਾਂ ਨੂੰ ਹੀ ਅੱਗੇ ਲੈ ਕੇ ਆਇਆ ਜਾਏ।
ਪਹਿਲਾਂ ਕਿਸੇ ਪਾਰਟੀ 'ਚ ਸੀਗੇ ਤੁਸੀਂ?
ਜੀ ਸਰ, ਪਹਿਲੇ ਬੀਜੇਪੀ 'ਚ ਸੀਗੇ, ਬਟ ਅਸੀਂ ਆਪਣਾ ਸਮਰਥਨ ਜਿਹੜਾ ਉਹ ਇਹਨਾਂ ਨਾਲ ਜੋੜਿਆ ਹੈਗਾ। ਧੰਨਵਾਦ।
ਤੇ ਹੁਣ 3 ਸਾਲ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ, ਕਿਵੇਂ ਦੇ ਲੱਗ ਰਹੇ ਆ ਜੀ ਸਾਰੇ ਤੁਹਾਨੂੰ?
ਜਿਸलै ਆਂਦੇ ਨੇ, ਉਸलै ਸਾਰੇ ਸ਼ੈਲ ਲੱਗਦੇ ਨੇ। ਜਿਸलै ਕੋਈ ਕੰਮ ਕਰਾਣਾ ਹੋਵੈ ਤੇ ਉਸलै ਪਤਾ ਲੱਗਦਾ ਇਨਸਾਨ ਦਾ। ਸਾਡੇ ਐਮਐਲਏ ਸਾਹਿਬ ਨੇ ਕੰਮ ਕੀਤੇ ਨੇ। ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਪਿੰਡ ਪਾਣੀ ਦੀ ਬੜੀ ਪ੍ਰੋਬਲਮ ਹੈ, ਬੱਚੇ ਸਾਰੇ ਬੇਰੁਜ਼ਗਾਰ, ਨਸ਼ੇ ਬੜੇ ਨੇ, ਕੰਮ ਕੋਈ ਨਹੀਂ। ਕੋਈ ਇੰਡਸਟਰੀ ਖੋਲੋ, ਕੋਈ ਜਨਾਨੀਆਂ ਗੀ ਕੰਮ ਮਿਲੇ। ਅਸੀਂ ਇਹ ਨਹੀਂ ਆਖਦੇ ਵੀ ਪੈਸੇ ਦਿਓ ਸਾਨੂੰ ਫ੍ਰੀ ਦੇ, ਫ੍ਰੀ ਦੇ ਪੈਸੇ ਨਹੀਂ ਮੰਗਦੇ, ਕੰਮ ਦਿਓ ਸਾਨੂੰ, ਤੇ ਅਸੀਂ ਉਹ ਕਰਨਾ ਚਾਹੁੰਦੇ ਹਾਂ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਅਨਿਆਲ।
ਤੁਹਾਡੇ ਇੱਥੇ ਆਏ ਨਹੀਂ ਕਦੀ ਵਿਧਾਇਕ, ਮੰਤਰੀ ਤੁਹਾਡੇ ਪਿੰਡ ਦੇ ਵਿੱਚ?
ਆਂਦੇ ਨੇ, ਆਂਦੇ, ਫੇਰਾ ਮਾਰੀਏ ਚਲੀ ਜਾਂਦੇ।
ਕਦੀ ਕਿਹਾ ਨਹੀਂ ਉਹਨਾਂ ਨੂੰ?
ਕਿਹਾ ਕਈ ਵਾਰੀ। ਗਲੀਆਂ 'ਚ ਨਾਲੀਆਂ ਨੇ ਜਿਹੜੀਆਂ, ਪਾਣੀ ਗਲੀ 'ਚ ਵਗਾ ਦਾ ਹੈ। ਪਿਛੜਾ ਇਲਾਕਾ ਹੈ, ਜਿਸलै ਵੋਟ ਲੈਣੇ ਉਸलै ਬੜੇ ਆਂਦੇ, ਜਿਸलै ਵੋਟ ਪਈ ਜਾਂਦੇ ਉਸलै ਕੋਈ ਨਹੀਂ ਆਂਦਾ। ਅਸੀਂ ਇਹ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਹੋਣੀ ਚਾਹੀਦੀ, ਸਾਡੇ ਬੱਚੇ ਨੇ ਜਿਹੜੇ ਉਹ ਥੋੜ੍ਹੇ ਤਰੱਕੀ ਕਰਨ, ਉਹ ਕੁਸੈ ਪਰ ਨਿਰਭਰ ਨਹੀਂ ਹੋਣ। ਜਿ'याਂ ਐਮਐਲਏ ਸਾਹਿਬ ਹੋਰੇਂ ਆਖਿਆ ਵੀ ਇ'याਂ ਇ'याਂ ਕਰਿयै ਨਹੀਂ ਹੋਣ, ਇ'याਂ ਕਰਨ, ਉਹ ਵੀ ਕੁਸੈ ਗੀ ਦੇਣੇ ਆह्ले ਬਣਨ। ਇਸ ਵਾਸਤੇ ਸਾਡੀ ਇ'यै ਬੇਨਤੀ ਹੈ ਕਿ ਸਾਡੀ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ। ਫ੍ਰੀ ਦੀ ਅਸੀਂ ਕੁਛ ਨਹੀਂ ਮੰਗਦੇ, ਸਾਡਾ ਬੱਚੇਂ ਗੀ ਰੁਜ਼ਗਾਰ ਦਿਓ ਬਸ। ਠੀਕ ਹੈ।
ਹੋਇਆ ਕਾਂਗਰਸ ਪਾਰਟੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਬੜੀ ਖੁਸ਼ੀ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਅਨੇਕ ਲੋਕੀ ਵੱਖ-ਵੱਖ ਪਿੰਡਾਂ ਦੇ ਵਿੱਚ ਜੁੜ ਰਹੇ ਆ ਔਰ ਕਈ ਵਰਕਰ ਇਹੋ ਜਿਹੇ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਜੁਆਇਨ ਕਰਕੇ ਉਹਨਾਂ ਦਾ ਕੰਮ ਕੀਤਾ, ਉਹ ਮੋਹ ਭੰਗ ਹੋ ਗਿਆ ਉਹਨਾਂ ਦਾ। ਕਈ ਮੇਰੇ ਭੈਣ ਭਰਾ ਜਿਹੜੇ ਬੀਜੇਪੀ ਛੱਡ ਕੇ ਅੱਜ ਕਾਂਗਰਸ ਸ਼ਾਮਲ ਹੋਏ ਆ, ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਆ ਔਰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਵੀ ਕੋਈ ਵਿਚੋਲਾ ਪਾਉਣ ਦੀ ਜ਼ਰੂਰਤ ਨਹੀਂ। ਉਹ ਸਿੱਧਾ ਮੇਰੇ ਨਾਲ ਗੱਲ ਕਰ ਸਕਦਾ, ਸਿੱਧਾ ਆ ਕੇ ਮੈਨੂੰ ਮਿਲ ਸਕਦਾ। ਆਮ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਹੁੰਦੀ ਹੈ ਯਾਰ ਭਈ ਵਿਧਾਇਕ ਬਣਨਾ, ਮੰਤਰੀ ਬਣਨਾ। ਵੈਸੇ ਗੱਲ ਵੀ ਠੀਕ ਹੈ ਵੀ ਲੋਕੀ ਡਰਦੇ ਵੀ ਹੈਗੇ ਆ। ਕਈ ਲੋਕੀ ਕਹਿੰਦੇ ਯਾਰ ਵੀ ਤੂੰ ਬੰਦੇ ਨਹੀਂ ਲੈ ਕੇ ਆਇਆ, ਤੂੰ ਸਿੱਧਾ ਕਿੱਦਾਂ ਆ ਗਿਆ? ਮੇਰੇ ਵੱਲੋਂ ਕੋਈ ਨਹੀਂ, ਸੇਮ ਮੈਂ ਆਮ ਜਨਤਾ ਦਾ ਸੇਵਾਦਾਰ ਹਾਂ। 17 ਤੋਂ 22 ਤੱਕ ਮੈਂ ਐਜ ਏ ਵਿਧਾਇਕ ਤੁਹਾਡਾ ਸੇਵਾਦਾਰ ਰਿਹਾ ਔਰ ਕਦੇ ਵੀ ਕਿਸੇ ਬੰਦੇ ਨੂੰ ਮੈਂ ਨਹੀਂ ਕਿਹਾ ਕਿ ਕਿਹਦਾ ਮਾੜਾ ਨਾਂ ਮੇਰੇ ਮਨ 'ਚ ਹੈਗਾ ਵੀ ਸੋਚ ਕਿਸੇ ਦਾ ਕਰਨਾ ਹੈ। ਮੇਰੇ ਕੋਲ ਜਿੰਨੀ ਭਲਾਈ ਹੋ ਸਕਦੀ ਹੈ, ਮੈਂ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਔਰ ਆਉਣ ਵਾਲੇ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਜਿਹੜੇ ਇਲੈਕਸ਼ਨ ਹੈ, ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਇਸ ਚੈਨਲ ਰਾਹੀਂ, ਤਗੜੇ ਹੋ ਕੇ ਕਾਂਗਰਸ ਦੇ ਸੰਮਤੀ ਮੈਂਬਰ, ਕਾਂਗਰਸ ਦੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿਤਾਣੇ ਹੈ। ਔਰ ਤੁਸੀਂ ਦੇਖਿਆ ਕੱਲ੍ਹ ਜਿਹੜਾ ਆਮ ਆਦਮੀ ਪਾਰਟੀ ਨੇ ਬਜਟ ਪੇਸ਼ ਕੀਤਾ, ਜਨਾਨੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੂੰਹ ਚੁੱਕ ਕੇ ਦੇਖਦੀ ਰਹੀਆਂ ਵਿਚਾਰੀਆਂ, ਪਰ ਸ਼ਾਇਦ ਸਾਨੂੰ ਪਹਿਲੇ ਇਹਨਾਂ 1000 ਰੁਪਏ ਅਨਾਉਂਸ ਕੀਤਾ, ਫਿਰ ਕਹਿੰਦੇ ਨਹੀਂ, ਹੁਣ ਤੁਹਾਨੂੰ 1100 ਦਿਆਂਗੇ। ਨਾ 1000 ਮਿਲਿਆ, ਨਾ 1100 ਮਿਲਿਆ। ਮੇਰਾ ਖਿਆਲ ਆ ਹੁਣ ਸੰਮਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਆਇਆ, ਫਿਰ ਇਹਨਾਂ 35, ਇਹਨਾਂ ਕਹਿਣਾ ਹੁਣ 1500 ਦਿਆਂਗੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਵੀ ਦੇਣਾ ਕਿੱਥੋਂ ਤੁਸੀਂ ਬਈ? ਤੁਹਾਡੇ ਕੋਲ ਪੈਸਾ ਦੀ ਜ਼ਹਿਰ ਖਾਣ ਨੂੰ ਨਹੀਂ ਹੈਗਾ। ਤੁਸੀਂ ਅੱਗੇ ਲੋਨ ਤੇ ਲੋਨ, ਲੋਨ ਤੇ ਲੋਨ ਲਈ ਆ ਰਹੇ ਹੋ ਤੇ ਲੋਕਾਂ ਨੂੰ ਹੁਣ ਸਮਝ ਹੋ ਗਈ ਹੈ ਕਿ ਜਿੰਨਾ ਵੀ 3.25 ਸਾਲ ਚ ਇਹਨਾਂ ਕੰਮ ਕੀਤਾ, ਇੱਕ ਦੁੱਕੀ ਦਾ ਕੰਮ ਨਹੀਂ ਕੀਤਾ, ਕੋਈ ਰੋਡ ਨਹੀਂ ਬਣਿਆ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਕਿਹਾ ਸੀ ਅਸੀਂ 16 ਮੈਡੀਕਲ ਕਾਲਜ ਜਿਹੜੇ ਆ ਪੰਜਾਬ 'ਚ ਬਣਾਉਣੇ ਆ। ਮੈਂ ਪਹਿਲੇ ਵੀ ਕਿਹਾ ਸੀ ਲਾਲ ਚੰਦ ਕਟਾਰੂਚੱਕ ਨੂੰ ਵੀ ਤੁਸੀਂ ਕੈਬਨਿਟ ਦੇ ਵਜ਼ੀਰ ਬਣ ਗਏ ਹੋ, ਸਾਡੇ ਇਲਾਕੇ 'ਚ ਇੱਕ ਹੀ ਮੈਡੀਕਲ ਕਾਲਜ ਬਣਾ ਦਿਓ। ਤੇ ਪੂਰੇ ਪੰਜਾਬ 'ਚ ਵੈਸੇ ਹੁਣ ਕਿਹਾ ਨਾ ਵੀ ਫਲਾਣੀ ਜਗ੍ਹਾ ਮੈਡੀਕਲ ਕਾਲਜ ਬਣਾਉਣਾ, ਕੋਈ ਪੰਜ ਨਹੀਂ, ਕੋਈ ਤਿੰਨ ਨਹੀਂ, ਕੋਈ ਛੇ ਨਹੀਂ, ਹੋ ਸਕਦਾ ਇੱਕ ਅੱਧੇ ਦਾ ਨੀਂਹ ਪੱਥਰ ਰੱਖਿਆ ਜਾਏ ਤੇ ਨਾ ਹੀ ਇਹਨਾਂ ਕੋਲ ਕੋਈ ਮੈਡੀਕਲ ਕਾਲਜ ਬਣਨਾ। ਔਰ ਮੰਤਰੀ ਹੋਵੇ ਆਪਣੇ ਇਲਾਕੇ ਦਾ, ਅੱਜ 3.25 ਸਾਲ ਬਣੇ ਦੇ ਹੋ ਗਏ ਆ, ਕੋਈ ਰੋਡ ਦੇ ਉੱਤੇ ਲੁੱਕ ਨਹੀਂ ਪਈ, ਕੋਈ ਰੋਡ ਰਿਪੇਅਰ ਨਹੀਂ ਕੀਤਾ ਗਿਆ। ਲੋਕਾਂ ਨੇ ਹਾਹਾਕਾਰ ਜਿਹੜਾ ਸਾਡੀ ਕਨਸਟੀਚੁਐਂਸੀ 'ਚ ਹੋ ਗਿਆ। ਔਰ ਜਿੰਨੇ ਕੁ ਲੋਕਾਂ ਨੂੰ ਤੋਹਫੇ ਦੇ ਸਕਦੇ ਆ ਪਰਚਿਆਂ ਦੇ, ਉਹ ਦੇਈ ਜਾਂਦੇ ਨੇ। ਔਰ ਜਿਸ ਤਰ੍ਹਾਂ ਅੱਜ ਮੇਰੇ ਨਾਲ ਲੋਕੀ ਸ਼ਾਮਲ ਹੋਏ ਆ, ਇਹਨੇ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਚੋਂ ਬੰਦਾ ਕੋਈ ਫੜੀਏ। ਇਹ ਜਿਹੜੀ ਪੁਲਿਸ ਹੈ ਖਾਕੀ ਵਰਦੀ ਵਾਲੇ, ਇਹ ਤੇ ਸਿੱਧੇ ਸਿੱਧੇ ਕੋਈ ਨੌਕਰੀ ਨਹੀਂ ਕਰ ਰਿਹਾ, ਇਹ ਵਰਕਰੀ ਕਰਦੇ ਪਏ ਆ ਆਮ ਆਦਮੀ ਪਾਰਟੀ ਦੇ। ਬਾਬੇ ਨਾਨਕ ਦੀ ਕਿਰਪਾ ਹੋਈ ਤੇ ਹਿਸਾਬ ਲਿੱਤਾ ਜਾਏਗਾ। ਅਸੀਂ ਤੇ ਹਿਸਾਬ ਦੇ ਦਿੱਤਾ ਉਹਨਾਂ ਨੂੰ, ਇਹਨਾਂ ਜਿੰਨਾ ਜ਼ੋਰ ਲਾਣਾ ਸੀ ਇਹਨਾਂ ਲਾ ਲਿਆ। ਤੇ ਪਤਾ ਤੇ ਇਹਨੂੰ ਲੱਗਣਾ ਹੈ ਕਿ ਅਸੀਂ 5 ਸਾਲ ਦਾ ਹਿਸਾਬ ਕਿੱਦਾਂ ਦੇਣਾ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਅਜੇ ਵੀ ਇਹਨਾਂ ਕੋਲ 1.5 ਸਾਲ ਹੈਗਾ, ਅਜੇ ਵੀ ਬੰਦਿਆਂ ਲੇਖਾ ਕੰਮ ਕਰਨ ਤੇ ਲੋਕਾਂ ਦੇ ਮਨਾਂ 'ਚ ਗੱਲ ਆ ਜਾਣੀ ਹੈ ਵੀ ਚਲੋ ਯਾਰ, ਵੋਟ ਤੇ ਇਹਨਾਂ ਨੂੰ ਪਾਣਾ ਨਹੀਂ ਅਸੀਂ, ਪਰ ਇਹਨਾਂ ਨੂੰ ਮਾੜਾ ਚੰਗਾ ਨਾ ਕਹੀਏ। ਤੁਸੀਂ ਦੇਖਿਆ ਅੱਜ 3.25 ਸਾਲ ਹੋ ਗਏ ਮੈਨੂੰ ਬਣੇ ਦੇ ਨੂੰ, ਹਾਰੇ ਦੇ ਨੂੰ, ਤੇ ਮੈਂ ਤਾਂ ਲੋਕਾਂ 'ਚ ਜਾ ਰਿਹਾ, ਤੁਹਾਡੇ ਸਾਹਮਣੇ ਹੈ, ਕਿੰਨੇ ਲੋਕ ਹਰ ਰੋਜ਼ 100-100 ਪਰਿਵਾਰ ਜਿਹੜਾ ਕਾਂਗਰਸ ਸ਼ਾਮਲ ਹੋ ਰਿਹਾ। ਇਹ ਕੰਪੈਰੀਜ਼ਨ ਕਰ ਰਹੇ ਹੁਣ ਵੀ 17 ਤੋਂ 22 ਤੱਕ ਦਾ ਰਾਜ ਤੇ 22 ਤੋਂ ਅੱਜ 25 ਤੱਕ ਦਾ ਰਾਜ, ਉਹ ਕੰਪੈਰੀਜ਼ਨ ਕਰ ਰਹੇ ਆ।
ਵਿਧਾਇਕ ਸਾਹਿਬ, 4 ਲੱਖ ਕਰੋੜ ਤੋਂ ਵੱਧ ਦਾ ਜਿਹੜਾ ਹੈ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ। ਕੱਲ੍ਹ ਬਜਟ ਪੇਸ਼ ਹੋਇਆ, ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਇਹ ਬਜਟ ਜਿਹੜਾ ਆ, ਇਹ ਲੋਕਾਂ ਦੇ ਹਿੱਤ ਦੇ ਵਿੱਚ, ਰੰਗਲਾ ਪੰਜਾਬ ਬਣਾਉਣ ਦੇ ਹਿੱਤ ਦੇ ਵਿੱਚ ਪੇਸ਼ ਹੋਇਆ। ਤੁਸੀਂ ਇਹ ਬਜਟ ਨੂੰ ਸਾਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅੱਜ 3.25 ਸਾਲ ਬਣੇ ਦੇ ਹੋ ਗਏ ਆ। ਪਹਿਲੇ ਸਾਲ ਇਹਨਾਂ ਬਜਟ ਪੇਸ਼ ਕੀਤਾ ਤੇ ਕਿਹਾ ਵੀ ਅਜੇ ਸਾਡੀ ਮਾਲੀ ਹਾਲਾਤ ਠੀਕ ਨਹੀਂ, ਅਗਲੇ ਸਾਲ ਦਾ ਬਜਟ ਜਿਹੜਾ ਬਿਲਕੁਲ ਠੀਕ ਕੀਤਾ ਜਾਏਗਾ। ਅਗਲੇ ਸਾਲ ਵੀ ਇਹਨਾਂ ਕਹਿ ਤਾ ਨਹੀਂ, ਸਾਡੀ ਅਜੇ ਮਾਲੀ ਹਾਲਾਤ ਠੀਕ ਨਹੀਂ, ਹੁਣ ਤੀਜੇ ਸਾਲ 'ਚ ਠੀਕ ਕੀਤਾ ਜਾਏਗਾ। ਅੱਜ ਤੀਜੇ ਸਾਲ ਦਾ ਬਜਟ ਵੀ ਕੱਲ੍ਹ ਪੇਸ਼ ਕਰਤਾ। ਇੱਕ ਮੈਂ ਕਹਿੰਦਾ ਵੀ ਕਿਸੇ ਨੂੰ ਦੱਸ ਦੇਣ ਵੀ ਤਰਕ ਦੇ ਕੇ ਕਿ ਤੁਸੀਂ ਜੋ ਵਾਅਦੇ ਕੀਤੇ ਸੀ ਅੱਜ ਤੋਂ 3.25 ਸਾਲ ਪਹਿਲੇ, ਉਹ ਕੋਈ ਵਾਅਦਾ ਤੁਸੀਂ ਪੂਰਾ ਕੀਤਾ? ਨਾ ਲੇਡੀ ਨੂੰ ਜਿਹੜਾ ਤੁਸੀਂ ਹਜ਼ਾਰ ਹਜ਼ਾਰ ਦੇਣਾ ਸੀ, ਨਾ 1000 ਰੁਪਏ ਦਿੱਤਾ। ਫਿਰ ਤੁਸੀਂ ਕਹਿੰਦੇ ਅਸੀਂ ਪੈਨਸ਼ਨ ਵਧਾਣੀ ਹੈ, ਬੁਢਾਪਾ ਤੇ ਵਿਧਵਾ ਪੈਨਸ਼ਨ ਜਿਹੜੀ ਹੈ, ਉਹ 500 ਤੋਂ 1500 ਅਸੀਂ ਕੀਤੀ ਸੀ, ਉੱਥੇ ਹੀ ਖੜੀ ਹੈ। ਕੱਚੇ ਮਕਾਨਾਂ ਦੀ ਗ੍ਰਾਂਟ ਦੇਣੀ ਸੀ, ਅੱਜ ਉੱਥੇ ਦੇ ਉੱਥੇ ਖੜੇ ਆ। ਮੈਂ ਕਹਿੰਦਾ ਕਿਸੇ ਪੰਚਾਇਤ 'ਚ ਦੱਸ ਦੇਣ ਵੀ ਕਿਸੇ ਪੰਚਾਇਤ ਨੂੰ ਕੋਈ ਪੈਸਾ ਦਿੱਤਾ, ਕਿਸੇ ਪੰਚਾਇਤ ਨੂੰ ਪੈਸਾ ਨਹੀਂ ਦਿੱਤਾ। ਜਿਹੜਾ ਮਰਜ਼ੀ ਪਿੰਡ ਚੈੱਕ ਕਰ ਲਓ, ਉੱਥੇ ਅਗਰ ਕੰਮ ਲੱਗੇ ਆ, ਉਹ ਨਰੇਗਾ ਦੇ ਕੰਮ ਲੱਗੇ ਆ। ਅਗਰ ਉੱਥੇ ਕੋਈ ਕੰਮ ਲੱਗੇ ਆ, 2017 ਤੋਂ 22 ਤੱਕ ਦਾ ਜਿਹੜਾ ਮੇਰਾ ਟਾਈਮ ਪੀਰੀਅਡ ਸੀ, ਉਹਦੇ ਵਿੱਚ ਜਿਹੜੇ ਮੈਂ ਲੋਕਾਂ ਨੂੰ ਪੈਸੇ ਦੇ ਦੂੰ, ਅੱਜ ਵੀ ਉਹਨਾਂ ਕੋਲ ਪੈਸੇ ਪਏ ਤੇ ਉਸੇ ਪੈਸੇ ਨਾਲ ਕੰਮ ਕਰਾ ਰਹੇ ਆ। ਮੈਂ ਤੁਹਾਨੂੰ ਤਰਕ ਦੇ ਕੇ ਇਹ ਵੀ ਕਹਿ ਸਕਦਾ ਕਿਹੜੇ ਪਿੰਡ 'ਚ ਮੇਰੇ ਕੋਲ ਇੰਨੇ ਪੈਸੇ ਤੇ ਅੱਜ ਕਿੰਨੇ ਆ ਉੱਥੇ ਪੈਸੇ। ਸੋ ਮੇਰੇ ਕਹਿਣ ਦਾ ਅਣਤਜਰਬੇਕਾਰ ਲੋਕੀ ਨੇ, ਇਹਨਾਂ ਨੂੰ ਰਾਜ ਕਰਨ ਦਾ ਕੋਈ ਤਰੀਕਾ ਨਹੀਂ ਹੈਗਾ, ਕੋਈ ਸਮਝ ਨਹੀਂ ਹੈਗੀ। ਲੋਕੀ ਸਮਝ ਚੁੱਕੇ ਆ ਕਿ ਝੂਠ ਦਾ ਪੁਲੰਦਾ ਹੈ। ਹੁਣ ਇਹ ਜਿਹੜਾ ਸਾਡਾ ਕੈਬਨਿਟ ਦਾ ਵਜ਼ੀਰ ਬਣਿਆ, ਇਹ ਕੈਬਨਿਟ ਦਾ ਵਜ਼ੀਰ ਨਹੀਂ, ਜਿਸ ਤਰ੍ਹਾਂ ਕੋਈ ਕਹਿੰਦੇ ਉਗੜਾ ਮਾਫੀਆ, ਉਗੜਾ ਮਾਫੀਆ, ਮੈਂ ਤੇ ਇਹਨੂੰ ਇਹ ਪਦਵੀ ਦੇਣਾ ਚਾਹੁੰਦਾ ਵੀ ਇਹ ਮਾਫੀਆ ਜਿਹੜਾ ਹੈ, ਇਹ ਪੌਦੇ ਕੱਟਣ ਵਾਲਾ ਮਾਫੀਆ, ਖੈਰ ਵੱਢਣ ਵਾਲਾ ਮਾਫੀਆ ਔਰ ਟਾਹਲੀ ਦੇ ਬੂਟੇ ਵੱਢਣ ਵਾਲਾ ਮਾਫੀਆ, ਇਹ ਉਹ ਮਾਫੀਆ।